ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਬਿਜਲੀ ਬੋਰਡ ਦੇ ਠੇਕਾ ਮੁਲਾਜ਼ਮਾਂ ਦੇ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਸੜਕਾਂ ਤੇ ਉਤਰੇ ਹੋਏ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ। 17 ਤਰੀਕ ਤੱਕ ਉਹਨਾਂ ਦੇ ਵੱਲੋਂ ਹੜਤਾਲ ਵਧਾਈ ਗਈ ਸੀ, ਜਿਸ ਨੂੰ ਲੈ ਕੇ ਲੋਕ ਵੀ ਖਾਸੇ ਪਰੇਸ਼ਾਨ ਨਜ਼ਰ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਪੁਤਲਾ ਫੂਕ ਪ੍ਰਦਰਸ਼ਨ ਅੱਜ Hoshiarpur ਦੇ ਵਿੱਚ ਕੀਤਾ ਗਿਆ ਹੈ। ਇਹਨਾਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਜਦੋਂ ਤੱਕ ਧਿਆਨ ਨਹੀਂ ਦੇਵੇਗੀ, ਉਦੋਂ ਤੱਕ ਉਹਨਾਂ ਦੀ ਹੜਤਾਲ ਹੈ ਜੋ ਉਹ ਜਾਰੀ ਰਹੇਗੀ।
ਮੈਂ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਪ੍ਰਧਾਨ ਇੰਦਰਪ੍ਰੀਤ ਸਿੰਘ। ਜਿਹੜਾ ਅੱਜ ਦਾ ਰੋਸ ਮੁਜ਼ਾਹਰਾ ਅਸੀਂ ਕੀਤਾ ਹੈ, ਇਹ ਪੰਜਾਬ ਸਰਕਾਰ ਨੂੰ ਦੇਖ ਕੇ ਕੀਤਾ ਹੈ। ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਸਾਨੂੰ ਸੜਕਾਂ ਤੇ ਉਤਰਨਾ ਪਿਆ ਆ। ਇਹ ਸਰਕਾਰ ਜਦ ਦੀ ਇਹ ਸੱਤਾ 'ਚ ਇਹ ਮੁੱਖ ਮੰਤਰੀ ਬੈਠਾ ਹੈ, ਇਸ ਮੁੱਖ ਮੰਤਰੀ ਨੇ ਪਿਛਲੇ ਮੁੱਖ ਮੰਤਰੀਆਂ ਦਾ ਵੀ ਰਿਕਾਰਡ ਤੋੜ ਦਿੱਤਾ, ਕਿਉਂਕਿ ਪਿਛਲੇ ਮੁੱਖ ਮੰਤਰੀ ਫੇਰ ਵੀ ਬੈਠ ਜਾਂਦੇ ਸੀਗੇ ਜਾਂ ਉਹਨਾਂ ਦਾ ਕੋਈ ਹੋਰ ਬੈਠ ਜਾਂਦਾ ਸੀਗਾ, ਕਹਿ ਲਓ ਕਿ ਵਜ਼ੀਰ ਬੈਠ ਜਾਂਦਾ ਸੀਗਾ, ਪਰ ਇਸ ਮੁੱਖ ਮੰਤਰੀ ਨੇ ਤਾਂ ਮਤਲਬ ਕਹਿ ਲਓ ਕਿ ਸ਼ਰਮ ਹੀ ਲਾਹਤੀ ਆ। 25 ਵਾਰ ਮੁੱਖ ਮੰਤਰੀ ਨੇ ਆਪਣੇ ਦਫ਼ਤਰ ਤੋਂ ਸਾਨੂੰ ਚਿੱਠੀ ਜਾਰੀ ਕੀਤੀ, ਆਜੋ ਤੁਹਾਡੇ ਨਾਲ ਮੀਟਿੰਗ ਆ, ਤੁਹਾਡੇ ਨਾਲ ਮੀਟਿੰਗ ਕਰਕੇ ਅਸੀਂ ਮਸਲਿਆਂ ਦਾ ਹੱਲ ਕਰੀਏ। ਪਰ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਸਾਹਿਬ ਇੰਨੇ ਕੁ ਵਿਅਸਤ ਹੋਏ ਹੋਏ ਆ ਆਪਣੇ ਅਡਾਨੀਆਂ ਅੰਬਾਨੀਆਂ ਨੂੰ ਖੁਸ਼ ਕਰਨ ਲਈ ਜਾਂ ਕੇਜਰੀਵਾਲ ਨੂੰ ਖੁਸ਼ ਕਰਨ ਲਈ। ਅੱਜ ਹੁਣ ਐ ਲੱਗ ਰਿਹਾ ਆ ਕਿ ਜਿਹੜੇ ਇਹਨਾਂ ਦੇ ਖੁਦ ਦੇ ਜਿਹੜੇ ਪਿਤਾ ਨੇ, ਉਹਨਾਂ ਨੂੰ ਤਾਂ ਇਹਨਾਂ ਨੇ ਆਪਣੇ ਪਿਤਾ ਦੇ ਕਹਿ ਦੋ ਕਿ ਲਿਸਟ ਚੋਂ ਹੀ ਬਾਹਰ ਕੱਢ ਦਿੱਤਾ। ਕੇਜਰੀਵਾਲ ਹੀ ਇਹਨਾਂ ਨੂੰ, ਕੇਜਰੀਵਾਲ ਨੇ ਆਪਣਾ ਪੇ ਬਣਾ ਲਿਆ ਆ ਇਹਨਾਂ ਨੂੰ ਆਪਣਾ। ਹੁਣ ਆਉਣ ਵਾਲੇ ਸਮੇਂ ਵਿੱਚ ਅਸੀਂ ਤਾਂ ਕੱਚੇ ਮੁਲਾਜ਼ਮ ਆ ਜਿਹੜੇ ਇਹਨਾਂ ਦੇ ਪਿਛਲੀ ਵਾਰ ਕਾਂਗਰਸ ਵੇਲੇ ਵੀ, ਅਕਾਲੀ ਦਲ ਵੇਲੇ ਵੀ ਜਿਹੜੀ ਹਰੇਕ ਸਰਕਾਰ ਦੀਆਂ ਜੜ੍ਹਾਂ 'ਚ ਬੈਠੇ ਸੀਗੇ, ਇਸ ਸਰਕਾਰ ਦੀਆਂ ਵੀ ਅਸੀਂ ਜੜ੍ਹਾਂ ਰੱਖੀਆਂ ਸੀਗੀਆਂ, ਅਸੀਂ ਉਹੀ ਪੌਦੇ ਲਾਏ ਸੀਗੇ, ਅਸੀਂ ਉਹੀ ਉਹਨਾਂ ਨੂੰ ਪਾਣੀ ਦਿੱਤਾ ਸੀਗਾ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਅਸੀਂ ਉਹੀ ਪੱਟ ਕੇ ਅਸੀਂ ਬਾਹਰ ਸੁੱਟਣਾ ਆ, ਕਿਉਂਕਿ ਜਿਸ ਸਰਕਾਰ ਨੇ ਪੰਜਾਬ ਦਾ ਇੱਕ ਵੀ ਕੋਈ ਫੈਸਲਾ ਕਿਸੇ ਲੋਕਾਂ ਦੀ ਭਲਾਈ ਹੇਠ ਨਾ ਲਿਆ ਹੋਵੇ, ਉਸ ਸਰਕਾਰ ਨੂੰ ਰਾਜ ਕਰਨ ਦਾ ਕੋਈ ਹੱਕ ਨਹੀਂ। ਇਹ ਮੁੱਖ ਮੰਤਰੀ ਪੰਜਾਬ ਨੂੰ ਵੀ ਪਤਾ ਆ ਕਿ ਪਿੱਛੇ ਜੇ 15 ਅਗਸਤ ਵਾਲੇ ਦਿਨ ਜਿਵੇਂ ਕਿ ਝੰਡਾ ਚੜ੍ਹਾਓ ਦੀ ਜਿਹੜੀ ਰਸਮ ਹੁੰਦੀ ਆ, ਉਹਦੇ ਵਿੱਚ ਉਹਨਾਂ ਨੇ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਕਹਿ ਲਓ ਕਿ ਭਾਸ਼ਣ ਦਿੱਤਾ ਆਪਣਾ। ਮਤਲਬ ਜਿਸ ਮੁੱਖ ਮੰਤਰੀ ਨੂੰ ਇੰਨੀ ਕੁ ਸਿਕਿਉਰਿਟੀ ਦੀ, ਆਪਣੀ ਇੰਨੀ ਜਾਨ ਦੀ ਜਿਹੜੀ ਖਤਰਾ ਆ, ਉਹਨੇ ਲੋਕਾਂ ਦਾ ਖਿਆਲ ਕਿੱਥੋਂ ਰੱਖ ਲੈਣਾ? ਇਹ ਸਰਕਾਰ ਨੂੰ ਸਮਝਣਾ ਪੈਣਾ। ਖੁੱਲ੍ਹੀ ਚੇਤਾਵਨੀ ਦੇ ਰਹੇ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ, ਮੀਟਿੰਗ ਕਰਕੇ, ਮੀਟਿੰਗ 'ਚ ਜਿਹੜੇ ਤੁਹਾਡੇ ਬਿਜਲੀ ਮੰਤਰੀ ਨੇ ਸਾਨੂੰ ਫੈਸਲਾ ਕੀਤਾ ਹੋਇਆ ਸੀਗਾ, ਚੰਡੀਗੜ੍ਹ ਵਿਖੇ ਫੈਸਲਾ ਹੋਇਆ ਆ ਮੀਟਿੰਗ 'ਚ ਕਿ ਸਾਨੂੰ ਡਾਇਰੈਕਟ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾ ਸਕਦਾ ਆ, ਕੋਈ ਕਾਨੂੰਨੀ ਅੜਚਣ ਨਹੀਂ ਆਉਂਦੀ। ਪਰ ਉਸ ਮੀਟਿੰਗ ਤੋਂ ਵੀ ਬਿਜਲੀ ਮੰਤਰੀ ਅਨਮੋਲ ਗਗਨ ਮਾਨ ਤੇ ਜਿਹੜੇ ਫਾਈਨੈਂਸ ਮਿਨਿਸਟਰ ਨੇ ਹਰਪਾਲ ਚੀਮਾ, ਉਹ ਭੱਜੇ ਨੇ। ਅੱਜ 2 ਵਜੇ ਸੈਕਟਰੀਏਟ ਮੀਟਿੰਗ ਸੀਗੀ, ਤਾਂ ਕਰਕੇ ਸਾਨੂੰ ਆਹ ਸੜਕਾਂ ਤੇ ਅੱਜ ਉਤਰਨਾ ਪਿਆ ਆ। ਤੇ ਆਉਣ ਵਾਲੇ ਸਮੇਂ ਵਿੱਚ ਜੇਕਰ ਸਰਕਾਰ ਹੱਲ ਨਹੀਂ ਕਰਦੀ, ਕੱਲ੍ਹ ਤੋਂ ਸਾਡਾ ਅਣਮਿੱਥੇ ਸਮੇਂ ਵਾਸਤੇ ਖਰੜ ਅਨਮੋਲ ਗਗਨ ਦੇ ਦਫ਼ਤਰ ਦੇ ਅੱਗੇ ਨੈਸ਼ਨਲ ਹਾਈਵੇ ਤੇ ਸਾਡਾ ਧਰਨਾ ਅਣਮਿੱਥੇ ਸਮੇਂ ਲਈ ਸਟਾਰਟ ਆ। ਸਰਕਾਰ ਦੇਖੇ ਹੱਲ ਕਰਨਾ ਆ ਕਿ ਲਾਠੀਆਂ ਵਰ੍ਹਾਉਣੀਆਂ ਆ। ਕੱਲ੍ਹ ਆਰ ਪਾਰ ਦੀ ਲੜਾਈ ਆ ਸਾਡੀ ਸਰਕਾਰ ਦੇ ਨਾਲ ਤੇ ਸਮੂਹ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਾਂਗੇ, ਕਿਉਂਕਿ ਜੇ ਸਾਡਾ ਰੁਜ਼ਗਾਰ ਬਚਦਾ ਆ ਸਾਥੀਓ, ਬਿਜਲੀ ਬੋਰਡ ਤਾਂ ਚੱਲਣਾ ਆ ਤਾਂ, ਕਿਉਂਕਿ ਬਿਜਲੀ ਸਪਲਾਈ ਬਹਾਲ, ਇਹ ਉਹ ਕਾਮੇ ਆ ਜਿਨ੍ਹਾਂ ਨੇ ਬਿਜਲੀ ਬੋਰਡ ਦੀ ਸਪਲਾਈ ਨੂੰ ਬਹਾਲ ਰੱਖਣਾ ਆ। ਸਮੂਹ ਕਿਸਾਨ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਾਂਗੇ, ਸਾਡੇ ਸੰਘਰਸ਼ ਦਾ ਸਾਡਾ ਸਾਥ ਦਿੱਤਾ ਜਾਵੇ, ਕਿਉਂਕਿ ਸਾਰੇ ਸੀਨੀਅਰ ਲੀਡਰ ਨੇ। ਅਸੀਂ ਮਤਲਬ 2018 ਤੋਂ ਅਸੀਂ ਤੁਰਦੇ ਆ ਰਹੇ ਹਾਂ ਤੇ ਅੱਗੇ ਵੀ ਹਮਾਇਤ ਕੀਤੀ ਹੈ ਕਿਸਾਨ ਜਥੇਬੰਦੀਆਂ ਨੇ। ਹੁਣ ਵੀ ਉਮੀਦ ਕਰਾਂਗੇ ਕਿ ਇਸੇ ਤਰ੍ਹਾਂ ਸਾਰੀਆਂ ਜਥੇਬੰਦੀਆਂ ਸਾਨੂੰ ਸਪੋਰਟ ਕਰਨਗੀਆਂ ਜੀ।
ਮੈਂ ਮਨਜਿੰਦਰ ਸਿੰਘ, ਮੈਂ ਸਮੂਹ ਜਥੇਬੰਦੀਆਂ ਵੱਲੋਂ ਸੀਐਚਪੀ ਯੂਨੀਅਨ ਦਾ ਸਮਰਥਨ ਕਰਦਾ ਹਾਂ ਕਿ ਸਰਕਾਰ ਨੇ ਜਿਹੜੀਆਂ ਜਿਹੜੀਆਂ ਇਹਨਾਂ ਨੂੰ ਵਾਅਦੇ ਕੀਤੇ ਸੀ, ਗੱਲਾਂ ਪੂਰੀਆਂ ਕਰਨ ਦੀਆਂ, ਮੰਗਾਂ ਪੂਰੀਆਂ ਕਰਨ ਦੀਆਂ, ਉਹ ਇਹਨਾਂ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ। ਇਹ ਉਹ ਬੱਚੇ ਆ ਜਿਹੜੇ ਵਾਕਈ, ਜਿੱਦਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ 2 ਇੰਚ ਦੀ ਦੂਰੀ ਤੋਂ, ਮੌਤ ਦੀ 2 ਇੰਚ ਦੀ ਦੂਰੀ ਤੋਂ ਰਹਿ ਕੇ ਕੰਮ ਕਰਦੇ ਆ ਤੇ ਪੰਜਾਬ ਦੇ ਸਾਰੇ ਲੋਕਾਂ ਦੀਆਂ ਜਿਹੜੀਆਂ ਗਰਮੀ ਤੋਂ ਰਾਹਤ ਦਿਵਾਉਣ ਲਈ ਬਿਜਲੀ ਸਪਲਾਈ ਨੂੰ ਚਾਲੂ ਰੱਖਦੇ ਆ। ਕਿ ਸਾਨੂੰ ਵੀ ਚਾਹੀਦਾ ਹੈ ਕਿ ਸਾਰੇ ਰਲ ਕੇ ਇਹਨਾਂ ਦਾ ਸਮਰਥਨ ਕਰੀਏ ਅਤੇ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਇਕੱਠੇ ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਆ, ਬਿਲਕੁਲ ਜਾਇਜ਼ ਆ, ਕਿ ਉਹ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਦਾ ਹੱਲ ਕੀਤਾ ਜਾਵੇ। ਧੰਨਵਾਦ।
ਜੇ ਤੁਹਾਡੀਆਂ ਮੰਗਾਂ ਦਾ ਹੱਲ ਨਹੀਂ ਕੀਤਾ ਜਾਂਦਾ ਤਾਂ ਅੱਗੇ ਅੱਗੇ ਵਧਾ ਕੀ
ਅੱਗੇ ਜਿੱਦਾਂ ਕਿ ਤੁਹਾਨੂੰ ਦੱਸਿਆ ਹੈ ਕਿ ਕੱਲ੍ਹ ਨੂੰ ਅਣਮਿੱਥੇ ਸਮੇਂ ਲਈ ਇਹਨਾਂ ਨੇ ਖਰੜ ਰੋਡ ਜਾਮ ਕਰਨਾ ਆ। ਠੀਕ ਹੈ, ਹੁਣ ਜੇ ਸਰਕਾਰ ਨਹੀਂ ਸੁਣਦੀ ਤਾਂ ਬਾਹਰ ਨਿਕਲ ਕੇ ਰੌਲਾ ਪਾਉਣਾ ਇਹਨਾਂ ਦਾ ਹੱਕ ਬਣਦਾ ਹੈ ਤੇ ਇਹ ਪਾ ਰਹੇ ਆ ਜੀ।